ਹਾਂਜੀ ਹਾਂਜੀ ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਿਤ ਵਿਗ ਜੀ।
ਇਹ ਕਾਹਦੀ ਦੁਕਾਨ ਹੈ ਜੀ ਆਪਣੀ?
ਸਾਡੀ ਹੈਂਡਲੂਮ ਦੀ ਜੀ।
ਅੱਛਾ, ਕੀ ਹੋਇਆ ਭਾਈ ਰਾਤੀ?
ਸਰ, ਰਾਤੀ ਉੱਪਰੋਂ ਦਰਵਾਜ਼ੇ ਦਰਵਾਜ਼ੇ ਤੋੜ ਕੇ ਚੋਰ ਆ ਗਿਆ ਜੀ ਅੰਦਰ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਨੁਕਸਾਨ ਤਾਂ ਜਨਾਬ ਹੁਣ ਗਿਣਿਆ ਨਹੀਂ ਜਾ ਸਕਦਾ ਜੀ। ਜੋ ਤਾਂ ਹੈਗਾ ਕੈਸ਼ ਇਨ ਹੈਂਡ, ਉਹਨੂੰ ਤਾਂ ਗਿਣ ਸਕਦੇ ਹਾਂ ਅਸੀਂ, ਤੇ ਬਾਕੀਆਂ ਨੂੰ ਤਾਂ ਅਸੀਂ ਗਿਣ ਨਹੀਂ ਸਕਦੇ ਵੀ ਕੀ ਲੈ ਗਿਆ ਜਾਂ ਕੀ ਨਹੀਂ ਲੈ ਗਿਆ ਜੀ।
ਉਹ ਤੁਹਾਡੀ ਬਹੁਤ ਪੁਰਾਣੀ ਦੁਕਾਨ ਹੈ ਹੋਲਸੇਲ ਦੀ, ਹੋਲਸੇਲ ਵਾਲਾ ਕੰਮ ਕਰਦੇ, ਲੱਖਾਂ ਰੁਪਏ ਦਾ ਮਾਲ ਪਿਆ ਦਾ, ਲੱਗਦਾ ਕਿ ਲੱਖਾਂ 'ਚ ਸਮਾਨ ਦੀ ਹੋ ਸਕਦੀ ਗਿਣਤੀ।
ਲੱਖਾਂ ਦਾ ਹਿਸਾਬ ਤੋਂ ਉੱਤੇ, ਲੱਖਾਂ ਤੋਂ ਉੱਪਰ ਹੀ ਹੋਏਗਾ ਜੀ। ਲੱਖ ਦਾ ਡੇਢ, ਦੋ ਢਾਈ ਲੱਖ ਰੁਪਏ ਤੋਂ ਘੱਟ ਨੁਕਸਾਨ ਨਹੀਂ ਹੋਏਗਾ ਜੀ।
ਤੇ ਸੀਸੀਟੀਵੀ ਕੈਮਰਾ ਵਗੈਰਾ ਲੱਗੇ ਆ?
ਸਰ, ਲੈ ਗਿਆ ਜੀ ਉਹ ਵੀ ਪੱਟ ਕੇ ਨਾਲ ਜੀ।
ਡੀਵੀਆਰ ਵੀ ਲਾਏ ਨਾਲ?
ਡੀਵੀਆਰ ਵੀ ਪੱਟ ਕੇ ਲੈ ਗਏ।
ਪੁਲਿਸ ਕੰਪਲੇਂਟ ਕਰਤੀ ਆਪਾਂ?
ਕਰ ਦਿੱਤੀ ਜੀ।
ਇਹ ਦੁਕਾਨ ਕੌਣ ਚਲਾਉਂਦੇ ਨੇ ਇੱਥੇ?
ਮੇਰੇ ਫਾਦਰ ਸਾਹਿਬ ਚਲਾਉਂਦੇ ਜੀ।
ਅੰਦਾਜ਼ਾ ਆਪ ਕਿੰਨੇ ਕੁ ਵਜੇ ਆਏ, ਪਤਾ ਲੱਗਾ ਕਿੰਨੇ ਕੁ ਚੋਰ ਦਾ?
ਜੀ, ਸਾਢੇ ਕੁ ਪੰਜ ਵਜੇ ਤੱਕ ਅੰਦਰ ਹੀ ਸੀ ਜੀ। ਸਾਨੂੰ ਪੌਣੇ ਕੁ ਛੇ ਵਜੇ ਫੋਨ ਆਇਆ ਤੇ ਉਸ ਤੋਂ ਬਾਅਦ ਅਸੀਂ ਫੋਨ ਕੀਤਾ ਤਾਂ ਆ ਨੱਠ- ਆਏ ਤਾਂ ਫਿਰ ਪਤਾ ਲੱਗਾ ਸਾਨੂੰ। ਤਦ ਤੱਕ ਜਾ ਚੁੱਕੇ ਸੀ, ਨੱਠ ਚੁੱਕੇ ਸੀ ਉਹ।
ਉੱਪਰੋਂ ਆਏ, ਉੱਪਰੋਂ ਤੋਂ?
ਉੱਪਰੋਂ ਹੀ ਆਏ ਜੀ, ਉੱਪਰੋਂ ਤਿੰਨ ਦਰਵਾਜ਼ੇ ਤੋੜੇ ਉਹਨਾਂ ਨੇ।
ਤਿੰਨ ਦੋ ਤੋੜ ਕੇ
ਤਿੰਨ ਦਰਵਾਜ਼ੇ ਤੋੜ ਕੇ ਅੰਦਰ ਆਏ।
ਕੈਸ਼ ਵੀ ਲਗਾਏ?
ਕੈਸ਼ ਵੀ ਲੈ ਗਏ ਜੀ। ਗੱਲੇ ਗੁੱਲੇ ਸਾਰੇ ਖਿਲਰੇ ਹੋਏ ਸੀ, ਸਭ ਫੋਟੋ ਪੁਲਿਸ ਵਾਲੇ ਖਿੱਚ ਕੇ ਲੈ ਗਿਆ ਜੀ। ਹਾਂਜੀ। ਸ਼ੱਕ ਭਾਜੀ ਕਿਸੇ ਤੇ ਵੀ ਕੀ ਕਹਿ ਸਕਦੇ ਹਾਂ ਜੀ।
ਕੈਸ਼ ਦੇ ਨਾਲ ਹੋਰ ਕਿਹੜਾ ਕਿਹੜਾ ਸਮਾਨ ਲੈ ਕੇ ਗਏ ਜੀ?
ਕੋਈ ਸਾਡੇ ਭਾਜੀ ਡਾਕੂਮੈਂਟ ਸੀ ਸਾਡੇ ਕੋਈ, ਉਹ ਵੀ ਮਿਸ ਆ ਜੀ। ਆਪਣੇ ਪਰਸਨਲ ਡਾਕੂਮੈਂਟ ਆ ਸਾਡੇ, ਉਹ ਵੀ ਮਿਸ ਆ। ਸਾਡੇ ਦੋ ਫੋਨ ਆ ਮਿਸ ਆ ਜੀ।
ਹੋਰ ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੁਛ?
ਨਹੀਂ ਜੀ।
ਠੀਕ। ਹਾਂਜੀ ਹਾਂਜੀ ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਿਤ ਵਿਗ ਜੀ।
ਇਹ ਕਾਹਦੀ ਦੁਕਾਨ ਹੈ ਜੀ ਆਪਣੀ?
ਸਾਡੀ ਹੈਂਡਲੂਮ ਦੀ ਜੀ।
ਅੱਛਾ, ਕੀ ਹੋਇਆ ਭਾਈ ਰਾਤੀ?
ਸਰ, ਰਾਤੀ ਉੱਪਰੋਂ ਦਰਵਾਜ਼ੇ ਦਰਵਾਜ਼ੇ ਤੋੜ ਕੇ ਚੋਰ ਆ ਗਿਆ ਜੀ ਅੰਦਰ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਨੁਕਸਾਨ ਤਾਂ ਜਨਾਬ ਹੁਣ ਗਿਣਿਆ ਨਹੀਂ ਜਾ ਸਕਦਾ ਜੀ। ਜੋ ਤਾਂ ਹੈਗਾ ਕੈਸ਼ ਇਨ ਹੈਂਡ, ਉਹਨੂੰ ਤਾਂ ਗਿਣ ਸਕਦੇ ਹਾਂ ਅਸੀਂ, ਤੇ ਬਾਕੀਆਂ ਨੂੰ ਤਾਂ ਅਸੀਂ ਗਿਣ ਨਹੀਂ ਸਕਦੇ ਵੀ ਕੀ ਲੈ ਗਿਆ ਜਾਂ ਕੀ ਨਹੀਂ ਲੈ ਗਿਆ ਜੀ।
ਉਹ ਤੁਹਾਡੀ ਬਹੁਤ ਪੁਰਾਣੀ ਦੁਕਾਨ ਹੈ ਹੋਲਸੇਲ ਦੀ, ਹੋਲਸੇਲ ਵਾਲਾ ਕੰਮ ਕਰਦੇ, ਲੱਖਾਂ ਰੁਪਏ ਦਾ ਮਾਲ ਪਿਆ ਦਾ, ਲੱਗਦਾ ਕਿ ਲੱਖਾਂ 'ਚ ਸਮਾਨ ਦੀ ਹੋ ਸਕਦੀ ਗਿਣਤੀ।
ਲੱਖਾਂ ਦਾ ਹਿਸਾਬ ਤੋਂ ਉੱਤੇ, ਲੱਖਾਂ ਤੋਂ ਉੱਪਰ ਹੀ ਹੋਏਗਾ ਜੀ। ਲੱਖ ਦਾ ਡੇਢ, ਦੋ ਢਾਈ ਲੱਖ ਰੁਪਏ ਤੋਂ ਘੱਟ ਨੁਕਸਾਨ ਨਹੀਂ ਹੋਏਗਾ ਜੀ।
ਤੇ ਸੀਸੀਟੀਵੀ ਕੈਮਰਾ ਵਗੈਰਾ ਲੱਗੇ ਆ?
ਸਰ, ਲੈ ਗਿਆ ਜੀ ਉਹ ਵੀ ਪੱਟ ਕੇ ਨਾਲ ਜੀ।
ਡੀਵੀਆਰ ਵੀ ਲਾਏ ਨਾਲ?
ਡੀਵੀਆਰ ਵੀ ਪੱਟ ਕੇ ਲੈ ਗਏ।
ਪੁਲਿਸ ਕੰਪਲੇਂਟ ਕਰਤੀ ਆਪਾਂ?
ਕਰ ਦਿੱਤੀ ਜੀ।
ਇਹ ਦੁਕਾਨ ਕੌਣ ਚਲਾਉਂਦੇ ਨੇ ਇੱਥੇ?
ਮੇਰੇ ਫਾਦਰ ਸਾਹਿਬ ਚਲਾਉਂਦੇ ਜੀ।
ਅੰਦਾਜ਼ਾ ਆਪ ਕਿੰਨੇ ਕੁ ਵਜੇ ਆਏ, ਪਤਾ ਲੱਗਾ ਕਿੰਨੇ ਕੁ ਚੋਰ ਦਾ?
ਜੀ, ਸਾਢੇ ਕੁ ਪੰਜ ਵਜੇ ਤੱਕ ਅੰਦਰ ਹੀ ਸੀ ਜੀ। ਸਾਨੂੰ ਪੌਣੇ ਕੁ ਛੇ ਵਜੇ ਫੋਨ ਆਇਆ ਤੇ ਉਸ ਤੋਂ ਬਾਅਦ ਅਸੀਂ ਫੋਨ ਕੀਤਾ ਤਾਂ ਆ ਨੱਠ- ਆਏ ਤਾਂ ਫਿਰ ਪਤਾ ਲੱਗਾ ਸਾਨੂੰ। ਤਦ ਤੱਕ ਜਾ ਚੁੱਕੇ ਸੀ, ਨੱਠ ਚੁੱਕੇ ਸੀ ਉਹ।
ਉੱਪਰੋਂ ਆਏ, ਉੱਪਰੋਂ ਤੋਂ?
ਉੱਪਰੋਂ ਹੀ ਆਏ ਜੀ, ਉੱਪਰੋਂ ਤਿੰਨ ਦਰਵਾਜ਼ੇ ਤੋੜੇ ਉਹਨਾਂ ਨੇ।
ਤਿੰਨ ਦੋ ਤੋੜ ਕੇ
ਤਿੰਨ ਦਰਵਾਜ਼ੇ ਤੋੜ ਕੇ ਅੰਦਰ ਆਏ।
ਕੈਸ਼ ਵੀ ਲਗਾਏ?
ਕੈਸ਼ ਵੀ ਲੈ ਗਏ ਜੀ। ਗੱਲੇ ਗੁੱਲੇ ਸਾਰੇ ਖਿਲਰੇ ਹੋਏ ਸੀ, ਸਭ ਫੋਟੋ ਪੁਲਿਸ ਵਾਲੇ ਖਿੱਚ ਕੇ ਲੈ ਗਿਆ ਜੀ। ਹਾਂਜੀ। ਸ਼ੱਕ ਭਾਜੀ ਕਿਸੇ ਤੇ ਵੀ ਕੀ ਕਹਿ ਸਕਦੇ ਹਾਂ ਜੀ।
ਕੈਸ਼ ਦੇ ਨਾਲ ਹੋਰ ਕਿਹੜਾ ਕਿਹੜਾ ਸਮਾਨ ਲੈ ਕੇ ਗਏ ਜੀ?
ਕੋਈ ਸਾਡੇ ਭਾਜੀ ਡਾਕੂਮੈਂਟ ਸੀ ਸਾਡੇ ਕੋਈ, ਉਹ ਵੀ ਮਿਸ ਆ ਜੀ। ਆਪਣੇ ਪਰਸਨਲ ਡਾਕੂਮੈਂਟ ਆ ਸਾਡੇ, ਉਹ ਵੀ ਮਿਸ ਆ। ਸਾਡੇ ਦੋ ਫੋਨ ਆ ਮਿਸ ਆ ਜੀ।
ਹੋਰ ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੁਛ?
ਨਹੀਂ ਜੀ।
ਠੀਕ।